ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਾਲਾ ਲਾਹੌਰੀਆ, ਸੇਵਾਦਾਰ ਬ੍ਰਦਰ ਗਰੁੱਪ ਹੁਸ਼ਿਆਰਪੁਰ। ਸੋ ਆਸ ਕਰਦੇ ਹਾਂ ਕਿ ਸਾਰੇ ਵੀਰ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਕੱਲ ਸਾਡੇ ਨਾਲ ਇੱਕ ਘਟਨਾ ਵਾਪਰੀ ਜੋ ਕਿ ਹੌਸਪੀਟਲ ਬੰਗਲੌਰ ਦੇ ਲਾਗੇ, ਕਰਨਾਟਕਾ ਦੇ ਵਿੱਚ ਚਿੱਤਰਦੁਰਗ ਲਾਗੇ, ਜੋ ਕਿ ਸਾਡਾ ਕਿਸੇ ਗੱਲ ਨੂੰ ਲੈ ਕੇ ਟੋਲ ਟੈਕਸ ਵਾਲਿਆਂ ਨਾਲ ਰੌਲਾ ਪੈ ਗਿਆ ਸੀਗਾ ਤੇ ਉੱਥੇ ਕੰਮ ਵਾਹਵਾ ਹੱਥੋਂ ਪਾਈ ਤੱਕ ਪਹੁੰਚ ਗਿਆ ਤੇ ਉਹਨਾਂ ਨੇ ਸਾਡੇ ਤੇ ਪੁਲਿਸ ਕੰਪਲੇਂਟ ਕਰਤੀ। ਪੁਲਿਸ ਕੰਪਲੇਂਟ ਕਰਤੀ ਤੇ ਬਾਅਦ ਚ ਫਿਰ ਅਸੀਂ ਰਾਸ਼ਟਰੀ ਅਧਿਅਕਸ਼ ਸਤੀਸ਼ ਕੁਮਾਰ ਜਾਂਗੜਾ ਜੀ ਨੂੰ ਫੋਨ ਲਾਇਆ ਤੇ ਉਹਨਾਂ ਨੇ ਰਵੀ ਕੁਮਾਰ ਜੀ ਨੂੰ ਗੁਲਬਰਗਾ ਵਾਲਿਆਂ ਨੂੰ ਫੋਨ ਲਾਇਆ ਤੇ ਤੁਰੰਤ ਸਾਡਾ ਮਸਲਾ ਸੁਲਝਾ ਦਿੱਤਾ। ਸੋ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸਤੀਸ਼ ਕੁਮਾਰ ਜਾਂਗੜਾ ਜੀ ਦੇ, ਰਵੀ ਕੁਮਾਰ ਗੁਲਬਰਗਾ ਜੀ ਦੇ, ਸੋ ਜਿਨ੍ਹਾਂ ਨੇ ਸਾਡਾ ਮਸਲਾ ਬਹੁਤ ਛੇਤੀ ਸੁਲਝਾਇਆ ਤੇ ਸਾਡਾ ਨਿਪਟਾਰਾ ਕਰਾਇਆ ਤੇ ਸਾਨੂੰ ਦੋ ਘੰਟੇ ਵੀ ਨਹੀਂ ਥਾਣੇ ਦੇ ਵਿੱਚ ਰਹਿਣ ਦਿੱਤਾ ਤੇ ਤੁਰੰਤ ਸਾਡਾ ਮਸਲਾ ਸੁਲਝਾਇਆ। ਸੋ ਬੇਨਤੀ ਸਾਰੇ ਭਰਾਵਾਂ ਨੂੰ ਇਹੀ ਹੈ ਕਿ ਕਿਤੇ ਵੀ ਕਿਸੇ ਨਾਲ ਕੋਈ ਗੱਲਬਾਤ ਹੁੰਦੀ ਹੈ ਤੇ ਰਲ ਕੇ ਰਿਹਾ ਕਰੋ, ਏਕਤਾ ਦਾ ਸਬੂਤ ਦਿਓ, ਏਕਾ ਵਿਖਾਓ। ਜਿੱਥੇ ਕੋਈ ਕਿਸੇ ਨਾਲ ਰੌਲਾ ਪੈਂਦਾ ਉੱਥੇ ਆਪਾਂ ਖੜਿਆ ਕਰੀਏ। ਇਹ ਨਾ ਹੋਵੇ ਵੀ ਆਪਾਂ ਕਿਸੇ ਨਾਲ ਰੌਲਾ ਪਿਆ ਤੇ ਦੂਜੀਆਂ ਗੱਡੀਆਂ ਚਲੋ ਪਈ ਜਾਂਦੇ ਰੌਲਾ, ਆਪਾਂ ਨਿਕਲ ਜੀਏ। ਸੋ ਆਪਣਾ ਏਕਤਾ ਤਾਂ ਹੀ ਹੈ ਜੇ ਆਪਾਂ ਕਿਸੇ ਦੇ ਨਾਲ ਖੜਾਂਗੇ, ਤੇ ਨਹੀਂ ਤਾਂ ਜਿੰਨਾ ਆਪਣੇ ਕੋਲੇ ਹੈਗਾ ਨਾ, ਜਿੰਨਾ ਆਪਾਂ ਵਿਖਾ ਸਕਦੇ ਆ ਇਕੱਠ, ਤੇ ਓਨਾ ਆਪਾਂ ਵਿਖਾਉਂਦੇ ਨਹੀਂਗੇ। ਆਪਾਂ ਇਕੱਠ ਪੂਰਾ ਵਿਖਾ ਸਕਦੇ ਹਾਂ। ਆਪਾਂ ਨੂੰ ਕਿਤੇ ਰੋਡ ਤੇ ਧਰਨਾ ਲਾਉਣ ਦੀ ਲੋੜ ਨਹੀਂ, ਕਿਤੇ ਕੁਝ ਕਰਨ ਦੀ ਲੋੜ ਨਹੀਂ, ਸਿਰਫ ਆਪਣੇ ਆਪਣੇ ਘਰੇ ਬਹਿਣ ਦੀ ਲੋੜ ਹੈ ਜੇ ਕੋਈ ਗੱਲਬਾਤ ਹੁੰਦੀ ਹੈ ਤਾਂ। ਇਹ ਸਿਰਫ ਚੱਕਰ ਕੀ ਹੈ ਕਿ ਆਪਣੀ ਏਕਤਾ ਨਾ ਹੋਣ ਕਰਕੇ ਹੀ ਇਹ ਸਾਰਾ ਜੋ ਕਿ ਆਪਾਂ ਪੈਰਾਂ 'ਚ ਰੁਲ ਰਹੇ ਹਾਂ ਲੋਕਾਂ ਦੇ। ਇਹ ਪੈਰਾਂ 'ਚ ਰੁਲਣੀ ਹੈ ਲੋਕਾਂ ਦੇ, ਟੂਲਾਂ ਵਾਲਿਆਂ ਦੇ, ਆਰਟੀਓ ਦੇ, ਡੀਟੀਓ ਦੇ, ਟ੍ਰੈਫਿਕ ਵਾਲਿਆਂ ਦੇ, ਕੋਈ ਵੀ ਹੈ। ਇਹ ਸਿਰਫ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਏਕਤਾ ਦਾ ਪ੍ਰਤੀਕ ਦਿਓ। ਕੋਈ ਵੀ ਕਿਸੇ ਨਾਲ ਮਿਸ ਹੈਪਨਿੰਗ ਹੁੰਦੀ ਹੈ, ਕੋਈ ਵੀ ਗੱਲਬਾਤ ਹੁੰਦੀ ਹੈ, ਤੋ ਸਤੀਸ਼ ਕੁਮਾਰ ਜਾਂਗੜਾ ਜੀ ਸਾਡੇ ਗੁਜਰਾਤ ਵਾਲੇ ਰਾਸ਼ਟਰੀ ਅਧਿਅਕਸ਼ ਹੈ, ਸੋ ਉਹਨਾਂ ਨਾਲ ਸੰਪਰਕ ਕਰੋ, ਰਾਬਤਾ ਕਰੋ। ਰਵੀ ਕੁਮਾਰ ਗੁਲਬਰਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਤੀਸ਼ ਕੁਮਾਰ ਜਾਂਗੜਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਮਸਲਾ ਬਹੁਤ ਛੇਤੀ ਸੁਲਝਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।